ਨਮਸਕਾਰ, ਮੈਂ ਹਾਂ ਆਰਤੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਦੁਖਦਾਈ ਅਤੇ ਮੰਦਭਾਗੀ ਖਬਰ ਜੋ ਵਿਧਾਨ ਸਭਾ ਹਲਕਾ ਖੇਮਕਰਨ ਦੇ ਤੋਦੇ ਸੋਢੀਆਂ ਪਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਲਦੇ ਚੂਲੇ ਦੀ ਅੱਗ ਉਸ ਸਮੇਂ ਠੰਡੀ ਪੈ ਜਾਂਦੀ ਹੈ ਜਦੋਂ ਸ਼ਾਮ ਦੇ ਵਕਤ ਸੱਤ ਵੱਜ ਕੇ ਤਰਵੰਜਾ ਮਿੰਟ ਤੇ ਇਹ ਖਬਰ ਸੁਣਨ ਨੂੰ ਮਿਲਦੀ ਹੈ ਕਿ ਤਮਿਲਨਾਡੂ ਕਨੂਰ ਦੇ ਨਜ਼ਦੀਕ ਹੈਲੀਕਾਪਟਰ ਹਾਦਸਾ ਹੋ ਜਾਂਦਾ ਹੈ, ਜਿਹਦੇ ਵਿੱਚ ਜਨਰਲ ਬਿਪਿਨ ਰਾਵਤ, ਉਹਨਾਂ ਦੀ ਪਤਨੀ ਅਤੇ ਤੇਰਾਂ ਨੌਜਵਾਨ ਸ਼ਹੀਦ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਇਕੱਤੀ ਸਾਲਾ ਨੌਜਵਾਨ ਨਾਇਕ ਗੁਰਸੇਵਕ ਵੀ ਸ਼ਾਮਲ ਹੈ, ਜਿਸ ਦੀ ਮੌਤ ਦੀ ਖਬਰ ਸੁਣਦੇ ਸਾਰ ਹੀ ਉਹਨਾਂ ਦੇ ਪਿਤਾ ਆਪਣੀ ਸੁੱਧ-ਬੁੱਧ ਖੋ ਬੈਠੇ ਨੇ ਅਤੇ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਵੀਡੀਓ ਦੇ ਵਿੱਚ ਕਿ ਓਏ ਸੇਵਕਾ, ਤੂੰ ਸੁਣਦਾ ਕਿਉਂ ਨਹੀਂ? ਦੇਖ ਤੇਰੀ ਪਤਨੀ ਜਸਪ੍ਰੀਤ ਕਿਵੇਂ ਗੁੰਮ ਪਈ ਹੈ। ਤੂੰ ਕਹਿੰਦਾ ਸੀ ਮੈਂ ਅਗਲੇ ਹਫਤੇ ਆਵਾਂਗਾ, ਲੇਕਿਨ ਇਹ ਕਿਹੜੀ ਮਾੜੀ ਖਬਰ ਸੁਣ ਲਈ ਹੈ? ਤੂੰ ਇੱਕ ਵਾਰ ਕਹਿ ਦੇ ਕਿ ਇਹ ਸਭ ਝੂਠ ਹੈ। ਤੇ ਇਸ ਵੇਲੇ ਨਾਇਕ ਗੁਰਸੇਵਕ ਦੇ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਮਾਤਮ ਛਾਇਆ ਹੋਇਆ ਹੈ, ਉਹਨਾਂ ਦੇ ਮਾਤਾ ਪਿਤਾ ਕਿਸ ਤਰ੍ਹਾਂ ਆਪਣੀ ਸੁੱਧ-ਬੁੱਧ ਭੁੱਲ ਚੁੱਕੇ ਨੇ, ਆਓ ਪਾਉਂਦੇ ਹਾਂ ਇੱਕ ਨਜ਼ਰ।
ਤਸਵੀਰਾਂ ਨੇ ਕੁਝ ਬਿਆਨ ਕਰਦੀਆਂ, ਖੁਦ ਵੀ ਰੋਂਦੀਆਂ ਨਜ਼ਰ ਆ ਰਹੀਆਂ ਨੇ ਇਹ ਤਸਵੀਰਾਂ ਅੰਮ੍ਰਿਤਸਰ ਦੇ ਇੰਡੀਆ ਕੰਟਰੋਲ ਸੇ
ਸੁੱਧ-ਬੁੱਧ ਖੋਣ ਤੋਂ ਬਾਅਦ ਉਹਨਾਂ ਦੇ ਪਿਤਾ ਕਾਬਲ ਸਿੰਘ ਉਹਨਾਂ ਦੇ ਚਾਰ ਪੁੱਤਰਾਂ, ਦੋ ਧੀਆਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਪਿੰਡ ਦੇ ਸਰਪੰਚ ਗੁਰਬਾਜ ਸਿੰਘ, ਦਿਹਾਤੀ ਮਨਦੀਪ ਸਿੰਘ ਅਤੇ ਅੰਗਰੇਜ਼ ਸਿੰਘ ਨੇ ਦੱਸਿਆ ਕਿ ਨਾਇਕ ਗੁਰਸੇਵਕ ਸਿੰਘ C D S general Bipin Rawat ਕੋਲ ਨਿੱਜੀ ਸੁਰੱਖਿਆ ਅਧਿਕਾਰੀ ਵਜੋਂ ਤੈਨਾਤ ਸਨ। ਪਰ ਇਸ ਵੇਲੇ ਨਾਇਕ ਗੁਰਸੇਵਕ ਸਿੰਘ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਨਾਲ-ਨਾਲ ਪੂਰੇ ਪਿੰਡ ਦੇ ਵਿੱਚ ਮਾਤਮ ਛਾਇਆ ਹੋਇਆ ਹੈ।
ਪਿੰਡ ਦੋਦੇ ਸੋਢੀਆਂ ਦੇ ਭਾਈ ਗੁਰਸੇਵਕ ਸਿੰਘ ਬਹੁਤ ਹੋਣਹਾਰ ਲੜਕਾ ਸੀ। ਸਾਡੇ ਪਿੰਡ ਦੀ ਸ਼ਾਨ ਆਣ ਬਾਣ ਸੀਗੀ। ਜਦੋਂ ਕਿਤੇ ਛੁੱਟੀ ਆਉਂਦਾ ਸੀ, ਸਾਡਾ ਪਿੰਡ ਫੁੱਲਾਂ ਵਾਂਗੂ ਖਿੜ ਜਾਂਦਾ ਸੀ। ਸਪੈਟਰ ਪੈਰਾਮਿਲਟਰੀ ਫੋਰਸਿਸ ਜੋ ਜਵਾਨ ਸਾਡਾ ਪਹਿਲਾ ਲੜਕਾ ਹੋਇਆ ਹੈ, ਸਾਡੇ ਪਿੰਡ ਨੂੰ ਬਹੁਤ ਮਾਣ ਸੀ ਉਹਦੇ 'ਤੇ। ਜੋ ਸਾਡੇ ਨਾਲ ਦੁਰਘਟਨਾ ਹੋਈ ਹੈ, ਅਸੀਂ ਬਹੁਤ ਦੁੱਖ ਭਰੀ ਦਾ ਕਹਿਣ ਦਾ ਹੈ ਕਿ ਸਾਡਾ ਪਿੰਡ ਦੇ ਬਹੁਤ ਮਾਣ ਸੀ। ਅੱਜ ਜੋ ਸਾਰਾ ਪਿੰਡ ਹੀ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ ਅਤੇ ਸਾਰਾ ਪਿੰਡ ਹੀ ਸਾਡਾ ਸੋਗ ਦਾ ਡੁੱਬਿਆ ਹੋਇਆ ਹੈ। ਸਾਰੇ ਪਿੰਡ ਨੇ ਸਾਡੇ ਨੇ ਬਹੁਤ ਲੜਕੇ ਦਾ ਮਾਣ ਸੀ। ਹਰ ਕਿਸੇ ਨੂੰ ਗਲੀ ਦੇ ਵਿੱਚ ਬੁਲਾਉਂਦਾ ਸੀ, ਬੱਚੇ ਤੱਕ ਹੱਸ ਕੇ ਬੁਲਾਉਂਦਾ ਸੀ। ਜੋ ਕੋਈ ਵੱਡਾ ਸੀ ਉਹਨੂੰ ਪੈਰੀ ਪੈ ਕੇ ਕਹਿਣਾ ਕਹਿੰਦਾ ਸੀ ਕਿ ਚਾਚਾ ਜੀ ਪੈਰੀ ਪੈਣਾ, ਬੇਬੇ ਜੀ ਪੈਰੀ ਪੈਣਾ, ਇੱਦਾਂ ਕਹਿ ਕੇ ਜਾਂਦਾ ਸੀ। ਹਰ ਕਿਸੇ ਨੂੰ ਬੁਲਾਉਂਦਾ ਸੀ, ਹਰ ਕਿਸੇ ਨਾਲ ਪਿਆਰ ਕਰਦਾ ਸੀਗਾ।
ਜੇ ਗੱਲ ਕਰੀਏ ਜੀ, ਆਰਮੀ ਦੇ ਵਿੱਚ ਕਦ ਭਰਤੀ ਹੋਏ ਸੀ ਤੇ ਉਹਨਾਂ ਦਾ ਪਿੰਡ ਦੇ ਨਾਲ ਕਿਹੋ ਜਿਹੇ ਸੰਬੰਧ ਰਹੇ ਨੇ?
ਪਿੰਡ ਨਾਲ ਬਹੁਤ ਵਧੀਆ ਰਵੱਈਆ ਸੀਗਾ। ਪਿੰਡ ਦੇ ਵਿੱਚ ਖੇਡਦੇ ਸੀ, ਸਕੂਲ 'ਚ ਜਾਂਦੇ ਸੀ, ਹਰ ਇੱਕ ਬੱਚੇ ਨਾਲ ਪ੍ਰੇਮ ਕਰਦੇ ਸੀਗੇ। ਜਦੋਂ ਭਰਤੀ ਹੋਏ ਉਦੋਂ ਸਾਨੂੰ ਇਹ ਸੀ ਕਿ ਮਤਲਬ ਫੌਜ 'ਚ ਹੀ ਭਰਤੀ ਹੋਏ ਆ। ਮਤਲਬ ਐਡੇ ਵੱਡੇ ਅਫਸਰ ਨਾਲ, ਚਾਹੇ ਚੀਫ ਜਨਰਲ, ਸਾਡੇ ਪਿੰਡ ਨੂੰ ਵੀ ਗਰਵ ਆ ਅਤੇ ਸਾਡੇ ਗੁਰਸੇਵਕ ਸਿੰਘ ਨੂੰ ਵੀ ਗਰਵ ਆ, ਉਹਦੇ ਮਾਤਾ ਪਿਤਾ ਨੂੰ ਵੀ ਗਰਵ ਆ। ਸ਼ਹੀਦ ਹੋ ਗਿਆ ਸਾਡਾ ਅਮਰ ਅਮਰ ਸ਼ਹੀਦ ਹੋ ਗਿਆ ਸਾਡਾ ਗੁਰਸੇਵਕ ਸਿੰਘ। ਸਾਰੇ ਪਿੰਡ ਨੂੰ ਸਾਨੂੰ ਉਹ 'ਤੇ ਮਾਣ ਹੈਗਾ ਏ।
ਨੰਬਰ ਤਿੰਨ ਤੇ
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ।
ਅਮਰ ਸਿੰਘ।
ਪੰਜ।
ਗੁਰ।
ਸਾਰੀ ਸੰਗਤ ਨੂੰ ਪਤਾ, ਮੈਂ ਤਾਂ ਕਹਿ ਨਹੀਂ ਸਕਦਾ ਜੀ। ਬਹੁਤ ਵਧੀਆ, ਸਾਰੇ ਪਰਿਵਾਰ ਨੂੰ ਸਾਡੇ ਨੂੰ ਲੈ ਕੇ ਨਾਲ ਚੱਲਣ ਡਿਆ, ਸਾਰੇ ਪਰਿਵਾਰ ਨੂੰ ਇੱਕੋ ਜਿਹੇ। ਅਸੀਂ ਛੇ ਭਰਾ ਹਾਂ ਜੀ, ਛੇਆਂ ਭਰਾਵਾਂ ਨੂੰ ਉਹਨੇ ਸਾਰਿਆਂ ਨੂੰ ਮਦਦ ਕਰਨ ਡਿਆ। ਉਹਨੇ ਆਪਣਾ ਵੀ ਜਿਸ ਤਰ੍ਹਾਂ ਦਾ ਉਹਦਾ ਮਕਾਨ ਬਣਿਆ, ਉਸ ਤਰ੍ਹਾਂ ਦਾ ਸਾਰਿਆਂ ਦੇ ਬਣੇ। ਕਿਸੇ ਨੂੰ ਉਹਨੇ ਪਿੱਛੇ ਨਹੀਂ ਕੀਤਾ, ਕਿਸੇ ਨੂੰ ਅੱਗੇ ਨਹੀਂ ਕੀਤਾ, ਸਾਰਿਆਂ ਨੂੰ ਇੱਕੋ ਜਿਹੇ ਲੈ ਕੇ ਚੱਲਣ ਡਿਆ, ਸਾਰੇ ਪਰਿਵਾਰ ਦੀ ਮਦਦ ਕਰਨ ਡਿਆ ਜੀ।
ਬਹੁਤ ਵਧੀਆ ਜੀ, ਸਾਰਾ ਮਾਣ ਕਰਦੇ ਜੀ, ਪਿੰਡ ਵਾਲੇ ਬਹੁਤ ਮਾਣ ਕਰਦੇ। ਬੱਚਾ ਬਹੁਤ ਨੇਕ ਸੀ ਜੀ। ਬੱਚੇ ਨੇ ਬਹੁਤ ਮਿਹਨਤ ਕਰਕੇ ਬੜੀ ਪੜ੍ਹਾਈ ਕਰ ਕੀਤੀ ਆ। ਗਰੀਬ ਘਰ ਦਾ ਲੜਕਾ ਸੀ, ਬਹੁਤ ਭੱਜ ਨੱਸ ਕਰਕੇ ਬਾਪ ਨੇ ਪੜ੍ਹਾਇਆ ਸੀ ਉਹਨੂੰ ਅਤੇ ਬੜਾ ਸ਼ੌਂਕ ਸੀ ਬੱਚੇ ਨੂੰ ਵੀ ਮੈਂ ਨੌਕਰੀ ਕਰੂੰਗਾ। ਮੇਰੇ ਕੋਲ ਜਾਂਦਾ ਆਉਂਦਾ ਸੀ, ਮੈਂ ਮੈਂ ਵੀ ਦਿਹਾੜੀ ਕਰਕੇ ਆਉਂਦਾ ਸੀ, ਰਾਤ ਨੂੰ ਬਹਿੰਦੇ ਸੀ, ਪੜ੍ਹ ਕੇ ਆਉਂਦੇ ਉਦੋਂ ਮੇਰੇ ਨਾਲ ਗੱਲਾਂ ਕਰਦੇ ਸੀ। ਅਤੇ ਮੈਂ ਇਹੋ ਹੀ ਕਹਿੰਦਾ ਵੀ ਤੁਸੀਂ ਜਵਾਨ ਬਣ ਕੇ ਪੜ੍ਹ ਜਾਓ, ਪੜ੍ਹ ਕੇ ਇੱਥੋਂ ਤੱਕ ਮਤਲਬ ਕਿ ਗਿਆ ਹੈ।
ਅੱਛਾ ਜੀ, ਗੱਲ ਕਰੀਏ ਜੀ ਕਿ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਜੀ ਕਿ ਉਹ ਆਰਮੀ ਦੇ ਚੀਫ ਦੇ ਨਾਲ ਤੈਨਾਤ ਆ ਜੀ ਆਖਰ?
ਹਾਂਜੀ, ਨਹੀਂ ਜੀ, ਇਸ ਗੱਲ ਦਾ ਨਹੀਂ, ਸਾਨੂੰ ਇੰਨਾ ਹੀ ਪਤਾ ਵੀ ਸਾਡਾ ਭਰਾ ਫੌਜੀ ਆ। ਸਾਨੂੰ ਇੰਨਾ ਹੀ ਇੰਨਾ ਹੀ ਪਤਾ ਯਾਨੀ ਵੀ ਫੌਜੀ ਸਾਡਾ ਭਰਾ ਆ। ਜਦੋਂ ਸਾਨੂੰ ਕੋਈ ਪੁੱਛਦਾ ਤੁਹਾਡਾ ਭਰਾ ਕੀ ਕੰਮ ਕਰਦੇ ਆ, ਸਾਡਾ ਭਰਾ ਫੌਜੀ ਆ। ਸਾਨੂੰ ਉਹਨਾਂ ਕਦੀ ਨਹੀਂ ਆਏ ਨੇ ਗੱਲ ਕੀਤੀ ਵੀ ਮੈਂ ਐਡੇ ਵੱਡੇ ਅਫਸਰ ਦੇ ਨਾਲ ਆ, ਸਾਡੇ ਨਾਲ ਨਹੀਂ ਕਦੀ ਗੱਲ ਕੀਤੀ।
ਇਹ ਗੱਲ ਕਰੀਏ ਪਿੰਡ ਦੇ ਵਿੱਚ ਉਹਦਾ ਕਿਹੋ ਜਿਹਾ ਮਾਹੌਲ ਸੀਗਾ ਜੀ?
ਪਿੰਡ ਦੇ ਵਿੱਚ ਵਧੀਆ ਜੀ, ਸਾਰੇ ਮਾਣ ਕਰਦੇ, ਜਦੋਂ ਆਉਂਦਾ ਜਾਂਦਾ ਸਾਰਿਆਂ ਨੂੰ ਗੋਡੀ ਨਮਸਕਾਰ ਕਰਦਾ, ਬੱਚੇ ਬੱਚੇ ਨਾਲ ਪਿਆਰ ਕਰਦਾ।
ਉਹ ਆਖਰੀ ਵਾਰੀ ਕਦ ਆਏ ਸੀਗੇ ਜੀ ਇੱਥੇ ਘਰ ਦੇ ਵਿੱਚ?
ਘਰ ਦੇ ਵਿੱਚ ਮੈਂ ਕਿਹਾ ਵੀਹ ਬਾਈ ਦਿਨ ਹੋ ਗਏ ਜੀ, ਛੁੱਟੀ ਕੱਟ ਕੇ ਗਏ ਆ। ਹਾਂਜੀ, ਇੱਥੇ ਕੀ ਹੋਣਾ ਮਹੀਨਾ ਹੋ ਗਿਆ ਜਾਂ ਵੀਹ ਬਾਈ ਦਿਨ ਹੋ ਗਏ ਆ। ਹੁਣ ਅਨਪੜ੍ਹ ਆ ਮੈਂ, ਮੈਨੂੰ ਇਹਦੇ ਬਾਰੇ ਜ਼ਿਆਦਾ ਨਹੀਂ ਨੌਲੇਜ।
ਅੱਛਾ ਜੀ, ਗੱਲ ਕਰੀਏ ਜੀ ਉਹਨਾਂ ਦੀ ਯਾਦ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ, ਕੀ ਉੱਥੇ ਬਣਨਾ ਚਾਹੀਦਾ ਇਹਨਾਂ ਦੀ ਯਾਦ ਦੇ ਵਿੱਚ ਇੱਥੇ ਸਮਾਰਕ ਕੀ ਬਣਨਾ ਚਾਹੀਦਾ ਜੀ?
ਇਹ ਵੇਖੋ ਜੀ, ਇਹ ਤਾਂ ਪਬਲਿਕ ਨੂੰ, ਤੁਹਾਨੂੰ ਜਾਂ ਇਹਨਾਂ ਨੂੰ ਪੜ੍ਹਿਆ ਲਿਖਿਆ ਨੂੰ ਇਹਦੇ ਬਾਰੇ ਨੌਲੇਜ ਆ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ। ਹਾਂਜੀ, ਇਹਦੇ ਵਿੱਚ ਇਹ ਆ ਵੀ ਕੋਈ ਪਿੰਡ ਦੇ ਵਿੱਚ ਕੋਈ ਵੀ ਕਿਸੇ ਰਕਮ ਦੀ
ਉਹਦੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਉਹਦੇ ਘਰ ਬਾਰ ਨੂੰ ਵਧੀਆ।
ਅਤੇ ਘਰ ਬਾਰੇ ਇਹਨਾਂ ਦੇ ਪਰਿਵਾਰ ਬਾਰੇ ਸੋਚਣਾ ਚਾਹੀਦਾ ਵਾ ਵੀ ਗਰੀਬ ਘਰ ਆ, ਇੱਕ ਭਰਾ ਵਿਆਹੁਣ ਵਾਲਾ ਵਾ, ਛੋਟਾ ਵਾ, ਬੱਚੇ ਆ, ਦੋ ਲੜਕੀਆਂ ਉਹਦੀਆਂ, ਇੱਕ ਕਾਕਾ ਆ, ਬਾਪ ਜਿਹੜਾ ਬਜ਼ੁਰਗ ਆ। ਅਤੇ ਇਹਦੇ ਬਾਰੇ ਕੋਈ ਭਰਾਵਾਂ ਦਾ ਵੀ ਥੋੜ੍ਹਾ ਬਹੁਤਾ ਜਿਹੜਾ ਕੋਈ ਸੋਚਿਆ ਜਾਵੇ, ਉਹ ਵੀ ਦਿਹਾੜੀ ਦੱਪੇ ਵਾਲੇ ਬੰਦੇ ਆ, ਵੀ ਜੇ ਕੰਮ ਮਿਲ ਗਿਆ ਤਾਂ ਦਿਹਾੜੀ ਬਣ ਗਈ, ਖਾ ਬਣ ਗਿਆ, ਨਹੀਂ ਤਾਂ ਉਹ ਮਦਦ ਬਹੁਤ ਭਰਾਵਾਂ ਦੀ ਕਰਦਾ ਸੀ।
ਮੈਨੂੰ ਪੰਜ ਵਜੇ ਉੱਥੋਂ ਫੋਨ ਆਇਆ ਸੀ ਉਹਨਾਂ ਦੇ ਸੀਨੀਅਰ ਅਫਸਰ ਦਾ, ਨਾਲ ਉਹ ਆਪਣਾ ਕੋਈ ਮੁੰਡਾ ਪੰਜਾਬੀ ਹੈਗਾ ਸੀ। ਉਹਨਾਂ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਜਿਹੜੇ ਕਿ ਗੁਰਸੇਵਕ ਸਿੰਘ ਜੀ ਪਿੰਡ ਦੋਦੇ ਤੋਂ ਜਿਹੜੇ ਸ਼ਹੀਦ ਹੋ ਗਏ ਆ, ਪਰ ਉਹਨਾਂ ਦੇ ਪਰਿਵਾਰ ਨੂੰ ਅਜੇ ਦੱਸਣਾ ਨਹੀਂ। ਫਿਰ ਮੇਰੀ ਇਹਨਾਂ ਨਾਲ ਰਾਤ ਫੋਨ 'ਤੇ ਗੱਲ ਹੋ ਗਈ ਪਰਿਵਾਰ ਦੇ ਨਾਲ ਜੀ।
ਤੇ ਸਵੇਰੇ ਸੁਬਾਹ ਫਿਰ ਮੈਂ ਇੱਥੇ ਆਇਆ ਜੀ।
ਨਾਇਕ ਗੁਰਸੇਵਕ ਦੀ ਮੌਤ ਦੀ ਖਬਰ ਤੋਂ ਬਾਅਦ ਜਿੱਥੇ ਉਹਨਾਂ ਦੇ ਪਿਤਾ ਸੁੱਧ-ਬੁੱਧ ਖੋ ਬੈਠੇ ਨੇ, ਜਿਸ ਤਰ੍ਹਾਂ ਉਹ ਗੱਲਬਾਤ ਕਰਦੇ ਨਜ਼ਰ ਆਏ ਨੇ, ਉੱਥੇ ਹੀ ਦੂਜੇ ਪਾਸੇ ਨਾਇਕ ਗੁਰਸੇਵਕ ਸਿੰਘ ਦੀ ਪਤਨੀ ਨੂੰ ਵੀ ਕੁਝ ਜਾਣਕਾਰੀ ਨਹੀਂ ਹੈ, ਕੋਈ ਖਬਰ ਨਹੀਂ ਦਿੱਤੀ ਗਈ ਹੈ, ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਬਿਮਾਰ ਵੀ ਚੱਲ ਰਹੇ ਸਨ। ਇਸ ਦੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੈੱਡਕੁਆਰਟਰ ਤੋਂ ਸੂਚਨਾ ਮਿਲੀ ਹੈ ਕਿ ਨਾਇਕ ਗੁਰਸੇਵਕ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਹੈ ਅੱਜ ਉਹਨਾਂ ਦੇ ਘਰ ਸ਼ਾਮ ਤੱਕ ਪਹੁੰਚਾ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ।